ਡਿਊ ਟੂ ਫੈਸਟੀਵਲ ਸੀਜ਼ਨ ਸਾਡੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ ਸਾਡੇ ਜਿਫਤੀ ਐਕਸਾਈਜ਼ ਕਮਿਸ਼ਨਰ ਸਾਹਿਬ ਸਾਡੇ ਅਸਿਸਟੈਂਟ ਕਮਿਸ਼ਨਰ ਜ਼ਿਲ੍ਹਾ ਗਰਦਾਸਪੁਰ ਤੋਂ ਤੇ ਸਾਡੇ ਸੂਪਰ ਡਿਵੀਜ਼ਨ ਸਾਡੇ ਐਕਸਾਈਜ਼ ਆਫਿਸਰ ਸ਼੍ਰੀ ਹਿਮੰਸ਼ਰਮਾ ਜੀ ਇਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਕਿਉਂਕਿ ਫੈਸਟਿਵ ਸੀਜ਼ਨ ਹੈ ਆ ਤੇ ਇਹਦੇ ਕਰਕੇ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਕਲੀਅਰ ਐਂਡ ਨੀਟ ਹੈ ਕਿ ਨੋ ਡਰੱਗਸ ਉਦੇਸ ਸਿਲਸਿਲੇ 'ਚ ਕੰਟੀਨਿਊਸ ਰੀਡਸ ਹੋ ਰਹੀਆਂ ਵਾਂ ਤੇ ਚੈਕਿੰਗ ਚੱਲ ਰਹੀਆਂ ਵਾ ਨਾਕੇਬੰਦੀ ਵੀ ਲਾਈ ਜਾ ਰਹੀ ਆ ਇਸ ਦੌਰਾਨ ਕੱਲ ਸਾਨੂੰ ਕੋਈ ਖੁਫਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਨ ਦੀ ਸਮਗਰੀ ਲੁਕਾ ਕੇ ਰੱਖੀ ਆ ਤੇ ਇਮੀਡੀਏਟ ਇਡੀయన్స్ ਆਫ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੇਡ ਕੀਤਾ ਜੀ ਤੇ 905 ਕਿਲੋ ਲਾਨ ਅਸੀਂ ਰਿਕਵਰਡ ਕੀਤੀ ਉੱਥੋਂ ਤੇ ਕੋਈ 16 ਲੀਟਰ ਲਿਸਿਡ ਲਿਕਰ ਸੀ ਜੋ ਪਲਾਸਟਿਕ ਦੇ ਪੌਸਟ ਸੇ ਪਾ ਕੇ ਉਹਨਾਂ ਨੇ ਸੇਲ ਵਾਸਤੇ ਰੱਖੀ ਹੁੰਦੀ ਆ ਉਹ ਰਿਕਵਰੀ ਕੀਤੀ ਆ ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰ ਜਾਈਏ ਇਹ ਜੇ ਮਤਲਬ ਕੀ ਸਾਡੀ ਤੇ ਕੋਸ਼ਿਸ਼ ਹੁੰਦੀ ਆ ਕਿ ਸਾਡੇ ਜ਼ਿਲ੍ਹੇ ਤੋਂ ਬਾਹਰ ਬਿਲਕੁਲ ਵੀ ਕੋਈ ਆਪਾ ਲੋਗ ਨਾ ਕਰੀਏ ਚਾਹੇ ਔਰ ਜਿਆਦਾ ਫੋਕਸ ਗਵਰਨਮੈਂਟ ਦਾ ਇਸ ਵੇਲੇ ਇਲੀਜੀਟ ਲੀਕਰ ਨੂੰ ਲੈ ਕੇ ਹੋਇਆ ਪਿਆ ਵਾ ਕਿਉਂਕਿ ਉਹਦੇ ਨਾਲ ਅੱਗੇ ਵੀ ਕੈਸੂਐਲਟੀਜ਼ ਹੋਈ ਆ ਆਪਾਂ ਲੋਕਾਂ ਨੂੰ ਈਟੀਓ ਸਾਹਿਬ ਨਾਲ ਜਾ ਕੇ ਜਾਗਰੂਕ ਵੀ ਕਰੀਦਾ ਵਾ ਕਿ ਇਹਨੂੰ ਇਹਦਾ ਸੇਵਨ ਨਾ ਕਰੋ ਇਹਦੇ ਨਾਲ ਹਾਨਸ ਬੜੇ ਹੁੰਦੇ ਆ ਕੈਂਪਸ ਵੀ ਲਾ ਰਹੇ ਆ ਤੇ ਨਾਕਾਬੰਦੀ ਵੀ ਇਹਦੇ ਕਰਕੇ ਔਰ ਇਹਦੇ ਸਿਰਸਰੇ ਚ ਕੰਟੀਨਿਊਸਲੀ ਰੀਡ ਸਾਰੇ ਬਾਸੇ ਜਿੱਥੇ ਇਲੀਜੀਟ ਪ੍ਰੋਨ ਏਰੀਆ ਵਾਸਾ ਨੂੰ ਪਤਾ ਲੱਗਦਾ ਉਸੇ ਇਮੀਡੀਏਟ ਐਕਸ਼ਨ ਲਿਆ ਜਾਂਦਾ ਕੋਈ ਏਰੀਆ ਜਿਹੜੇ ਬਦਨਾਮ ਹੈ ਜਿੱਦਾਂ ਦਰਿਆ ਦੇ ਕੰਢੇ ਜਿਹੜੇ ਹੋਗੇ ਫਿਰ ਲਗਾਤਾਰ ਰੀਡ ਕਰ ਰਹੇ ਆ ਉਥੇ ਲਗਾਤਾਰ ਰੀਡ ਚੱਲ ਰਹੀ ਆ ਸਰ ਉਸੇ ਰਿਪੋਰਟ ਹੁੰਦੀ ਆ ਪਿਛਲੇ ਹਾਰਡਲੀ ਥੋੜੀ ਜਿਹਾ ਪਹਿਲਾਂ ਆਪਾਂ ਉਥੋਂ ਕੋਈ 50 60 ਹਜ਼ਾਰ ਲੀਟਰ ਲਾਨ ਡਿਸਟਰੋਏ ਕੀਤੀ ਸੀ ਉਹਦੇ ਲੱਗੀ ਜਾ ਕੇ ਔਰ ਇਹ ਕੰਟੀਨਿਊਸ ਚੱਲਦਾ ਰਹੇਗਾ ਆਪਦੇ ਜਰੀਏ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਹ ਕਿ ਜਿਹੜੇ ਇਨਲਿਸੀਟ ਲਿਕਰ ਆ ਇਹ ਬਹੁਤ ਹਾਰਮਫੁਲ ਆ ਕਿਉਂਕਿ ਅੱਜਕੱਲ ਕੈਮੀਕਲਸ ਨਾਲ ਬਣਾ ਲੈਂਦੇ ਆ ਤੇ ਉਹਦੇ ਨਾਲ ਸਰੀਰਿਕ ਬਹੁਤ ਨੁਕਸਾਨ ਹੁੰਦਾ ਵੱਲ ਲੀਵਰ ਫੇਲ ਹੋ ਜਾਂਦੀ ਅੱਖਾਂ ਦੀ ਰੋਸ਼ਨੀ ਚਲ ਜਾਂਦੀ ਇਵਨ ਹਿਊਮਨ ਲਾਈਫ ਦੀ ਕੈਪੈਬਿਲिटीज ਗੋ ਜਾਂਦੀ ਆ ਇਹਦੇ ਕਰਕੇ ਗਵਰਨਮੈਂਟ ਵੀ ਬੜੀ ਸਟ੍ਰਿਕਟ ਹੈ ਇਸ ਪਾਸਿਓਂ ਕਿ ਮੈਂ ਆਪਣਾ ਹੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹਦਾ ਸੇਵਨ ਨਾ ਕੀਤਾ ਜਾਏ ਤੇ ਸਾਡੇ ਇੱਕ ਸਾਇੰਸ ਇਨਸਪੈਕਟਰ ਧਾਰੀਵਾਲ ਤੋਂ ਪੰਕਜ ਗੁਪਤਾ ਜੀ ਨੇ ਇਨਾਂ ਦੇ ਵੀ ਏਰੀਏ ਚ ਕੰਟੀਨਿਊਸ ਇਨਾਂ ਦੀ ਨਾਕਾਬੰਦੀ ਚੱਲ ਰਹੀ ਆ ਉਧਰ ਔਰ ਜੋ ਜੋ ਇਲੀਜੀਟ ਪ੍ਰੋਨ ਏਰੀਆ ਇਨਾਂ ਦੀ ਸਾਈਡ ਤੇ ਉਧਰ ਵੀ ਰੀਡਸ ਚੱਲ ਰਹੀਆਂ ਆ ਪੀਡੀਐਸ ਦੇ ਡਾਇਰੈਕਸ਼ਨਸ ਔਰ ਸਾਡੇ ਗੁਰਦਾਸਪੁਰ ਵਨ ਚ ਟੋਟਲ ਰੋਜ਼ ਕੋਈ ਨਾ ਕੋਈ ਐਕਸ਼ਨ ਲਿਆ ਜਾਂਦਾ ਹੈ